ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਮਿੱਤਰੋ ਬਠਿੰਡਾ। ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈ ਹੈ। ਟੈਟ ਲੇਵੇ ਦੀ ਆ ਮਿੱਤਰੋ, ਥਣ ਲੇਵੇ ਦੀ ਪੂਰੀ ਸਾਫ ਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ, ਫਿਰ ਪੂਰੀ ਗੱਲਬਾਤ ਆਪਾਂ ਕਰਦੇ ਆ ਬਾਈ ਹਰਵਿੰਦਰ ਦੇ ਨਾਲ। ਖੋਲ੍ਹੋ ਜਾਂ ਇਹਨੂੰ ਤੋਰ ਦੇ ਮਾੜਾ। ਬਾਈ ਦਾ ਜਿਹੜਾ ਘਰ ਹੈ, ਮਾਰਕੀਟ ਤੋਂ ਜਦੋਂ ਆਪਾਂ ਪਿੰਡ ਦੇ ਵਿੱਚ ਐਂਟਰ ਹੁੰਦੇ ਆ, ਮੂਹਰੇ ਮਿੱਤਰੋ ਸਾਹਮਣੇ ਗੁਰਦੁਆਰਾ ਆਉਂਦਾ, ਖੂਹ ਆਉਂਦਾ, ਤੇ ਖੱਬੀ ਸਾਈਡ ਮਿੱਤਰੋ ਮੁੜ ਜਾਣਾ ਉੱਥੋਂ, ਤੇ ਸਾਹਮਣੇ ਗਲੀ ਦੇ ਵਿੱਚ ਬਾਈ ਦਾ ਘਰ ਹੈ। ਥਣ ਲੇਵੇ ਦੀ ਪੂਰੀ ਸਾਫ਼ ਹੈ, ਤਾਜ਼ੀ ਮਿੱਤਰੋ ਸੂਈ ਹੈ ਤੇ ਜੇਰ ਪੈ ਚੁੱਕੀ ਹੈ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਕੱਦ ਮਿੱਤਰੋ ਦਰਮਿਆਨਾ, ਬਹੁਤਾ ਵੱਡਾ ਨਹੀਂ, ਵੈਸੇ ਠੀਕ ਹੈ, ਤੇ ਬਾਹਲਾ ਛੋਟਾ ਵੀ ਨਹੀਂ ਆਪਾਂ ਕਹਿ ਸਕਦੇ। ਸਿੰਗ ਵੀ ਸੋਹਣਾ, ਪਰ ਥੋੜਾ ਜਿਹਾ ਕੈਮਰੇ ਤੋਂ ਮਿੱਤਰੋ ਜ਼ਰੂਰ ਡਰਦੀ ਹੈ। ਥੋੜਾ ਠੰਡੀ ਸੀਲ ਤਾਂ ਬਹੁਤ ਆ ਹਨਾ।
ਸੀਲ ਬਹੁਤ ਹੈ ਜੀ। ਹਾਂਜੀ।
ਤਾਂ ਨਾ ਗੇੜਾ ਦੇਣਾ ਜੀ, ਨਾ ਜਮਾਂ ਗੇੜਾ ਦੇਣਾ ਜਮਾ ਹੀ ਨਹੀਂ ਜੀ,
ਹਾਂਜੀ, ਗੇੜਾ ਵੀ ਨਹੀਂ ਦਿੰਦੀ।
ਬਾਹਲਾ ਤੋੜ
ਓਕੇ ਓਕੇ।
ਨਾ ਨੀਰਾ ਡੋਲਣਾ ਨਾ ਹੋਰ।
ਜਮੀ।
ਤੇ ਹਾਂ ਬਾਈ ਹਰਵਿੰਦਰ, ਕਿਵੇਂ ਆ?
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ੍ਰੀ ਅਕਾਲ। ਹੋ ਠੀਕ ਹੈ ਸਿਹਤਾਂ?
ਹਾਂਜੀ, ਬਹੁਤ ਵਧੀਆ ਜੀ।
ਵੀਡੀਓ ਠੀਕ ਹੁੰਦੀ ਆਪਣੀਆਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਚਲੋ, ਤੇ ਆਪਾਂ ਹੁਣ ਗੱਲ ਕਰਦੇ ਹਾਂ ਮੱਝ ਦਾ ਸੂਆ ਕਿਹੜਾ।
ਵੀਡੀਓ ਦੇਖਦੇ ਰਹਿੰਦੇ।
ਪਹਿਲਾਂ ਤਾਂ ਸੂਆ ਮੇਰਾ ਅੰਦਾਜ਼ਾ ਤਾਂ ਤੀਜਾ ਹੋਊ।
ਤੀਜੇ ਸੂਏ ਸੂਈ ਹੈ ਜੀ ਐਤਕੀ।
ਓਕੇ, ਕਦੋਂ ਕੁ ਸੂਈ ਹੈ?
ਹਾਂ, ਪਿਛਲੇ ਇਹ ਅੱਜ ਸਵੇਰੇ ਦੋ ਵਜੇ ਜੀ।
ਸਵੇਰੇ ਦੋ ਵਜੇ।
ਹਾਂਜੀ, ਸੱਤ ਕੁ ਵਜੇ ਜੇਰ ਪੈ ਗਈ ਸੀਗੀ, ਜੇਰ ਕੰਪਲੀਟ ਹੈ।
ਠੀਕ ਹੈ, ਜੇਰ ਸਾਂਭੀ ਪਈ ਹੈ।
ਹਾਂਜੀ।
ਓਕੇ, ਮਾੜੀ ਕਲਿੱਪ ਬਣਾ ਲਈ।
ਠੀਕ ਹੈ ਜੀ।
ਠੀਕ ਹੈ, ਕਈ ਵਾਰ ਬੰਦੇ ਨੂੰ ਹੁੰਦਾ ਹੀ ਆ।
ਹਾਂਜੀ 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 ਉਹ ਪਾ ਕੇ ਰੱਖਦੇ ਸੀ ਆਪਾਂ।
ਤੇ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਦੁੱਧ ਗਿਆਰਾਂ ਲੀਟਰ ਚੋਇਆ ਜੀ ਪਿਛਲੇ ਸੂਏ।
ਗਿਆਰਾਂ।
ਹਾਂਜੀ, ਐਤਕੀ ਵੱਧ ਦੇਣ ਦੀ ਉਮੀਦ ਹੈ।
ਠੀਕ ਹੈ, ਬੱਚਾ ਮਗਰ ਕੱਟੀ?
ਕੱਟੀ ਦਿੱਤੀ ਹੈ ਜੀ।
ਮਗਰ ਮਿੱਤਰੋ ਕੱਟੀ ਹੈ। ਦੁੱਧ ਬਾਈ ਕਹਿੰਦਾ ਵੀ ਗਿਆਰਾਂ ਲੀਟਰ ਹੈ। ਤੇ ਟੀਕੇ ਬਾਰੇ ਕੋਈ ਜਾਣਕਾਰੀ ਹੈ?
ਟੀਕਾ ਵਧੀਆ ਭਰਾਇਆ ਸੀਗਾ ਜੀ, ਵੈਸੇ ਯਾਦ ਨਹੀਂ ਹੈ ਜੀ ਪੂਰਾ ਸਾਡੇ ਕੰਪਲੀਟ।
ਓਕੇ ਓਕੇ ਓਕੇ, ਚਲੋ ਨਹੀਂ ਆਪਾਂ ਧਿਆਨ ਰੱਖਦੇ ਹਨਾ।
ਹਾਂ, ਚੰਗਾ ਟੀਕਾ ਭਰਾਇਆ ਹੋਇਆ। ਹਾਂਜੀ।
ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ ਆ, ਠੰਡੀ ਸੀਲ ਦੇਖ ਸਕਦੇ ਬਹੁਤ ਜ਼ਿਆਦੇ। ਬਿਲਕੁਲ ਕੋਲੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਤੇ ਜੇਰ ਪੈ ਚੁੱਕੀ ਹੈ। ਮੁੱਲ ਕੀ ਕਰਤਾ ਜੀ ਜਾਇਜ਼ ਜਾਇਜ਼?
ਮੁੱਲ ਬਾਈ ਜੀ ਇੱਕ ਅਠਾਈ ਕਰਦੇ ਹਾਂ।
ਇੱਕ ਅਠਾਈ, ਮਾਨਤਾਨ ਹੋ ਜੂ।
ਹਾਂਜੀ, ਮਾਨਦਾਨ ਕਰ ਦਾਂਗੇ ਜੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਦੂਸਰਾ ਛਿਆਨਵੇਂ ਚਾਰ ਬਾਹਠ ਤੀਹ ਤਿੰਨ ਸੌ ਇਕਿਆਸੀ ਜੀ।
ਛਿਆਨਵੇਂ ਚਾਰ ਬਾਹਠ ਤੀਹ ਤਿੰਨ ਇਕਿਆਸੀ। ਮਾੜਾ ਇੱਕ ਵਾਰੀ ਦੁਬਾਰੇ ਤੋਰ ਕੇ ਦਿਖਾਇਓ।
ਹਾਂਜੀ, ਮਾਰਦੀ ਨਹੀਂ ਗੱਲ, ਡਰਦੀ ਜ਼ਰੂਰ ਹੈ।
ਚਲੋ ਕੋਈ ਤੋਰੋ ਜੀ। ਥੋੜ੍ਹਾ ਡਰਦੀ ਆ ਕੈਮਰੇ ਤੋਂ ਹਨਾ,
ਆ ਇੱਧਰ।
ਥੋੜ੍ਹਾ ਕੈਮਰੇ ਤੋਂ ਡਰਦੀ ਆ। ਇੱਕ ਬੱਚੇ ਦਾ ਵੀ ਹੁੰਦਾ ਇਹਨਾਂ ਨੂੰ, ਐਂ ਹੁੰਦਾ ਵੀ ਬੱਚੇ ਨੂੰ ਨਾ ਕੁਛ ਕਰਨ ਹਨਾ। ਤੇ ਠੰਡੀ ਸੀਲ ਫੇਰ ਮਿੱਤਰੋ ਕਹਿੰਦੇ ਆਪਾਂ ਫੁੱਲ ਹੈ, ਥਣ ਲੇਵੇ ਦੀ ਸਾਫ ਹੈ, ਤੇ ਜਗ੍ਹਾ ਥੋੜ੍ਹੀ ਜਿਹੀ ਭੀੜੀ ਆ, ਆਪਾਂ ਤੁਹਾਨੂੰ ਥੋੜ੍ਹੀ ਜਿਹੀ ਤੋਰ ਕੇ ਦਿਖਾ ਰਹੇ ਆ।
ਜਗ੍ਹਾ ਤੰਗ ਕਰਕੇ ਹੀ ਵੇਚਦੇ ਆ ਜੀ, ਇਹਦਾ ਵੇਚਣਾ ਨਹੀਂ ਅਸੀਂ।
ਠੀਕ ਹੈ, ਦੋ ਕੁ ਪਸ਼ੂਆਂ ਵਾਲੀ ਜਗ੍ਹਾ ਹੀ ਆ ਹਨਾ।
ਹਾਂ,
ਠੀਕ ਹੈ, ਤੇ ਮਗਰ ਕੱਟੀ ਆ ਜੀ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਆਪਣੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਵੈਸੇ ਤਾਂ ਵੀਡੀਓ ਦੀ ਕੱਲ੍ਹ ਮਿੱਤਰੋ ਸੂਣ ਵਾਲੀ ਦੀ ਬਣਾਉਣੀ ਸੀ, ਪਰ ਸ਼ਾਮ ਨੂੰ ਮਿੱਤਰੋ ਲੇਟ ਹੋ ਗਏ, ਤਾਂ ਕਰਕੇ ਮਿੱਤਰੋ ਕੱਲ੍ਹ ਵੀਡੀਓ ਨਹੀਂ ਬਣੀ। ਮੁੱਲ ਬਾਈ ਨੇ ਇੱਕ ਅਠਾਈ ਕਰਤਾ, ਇੱਕ ਅਠਾਈ ਦੇ ਵਿੱਚੋਂ ਮਾਨਤਾਨ ਹੋ ਜਾਣਾ। ਤੇ ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਮਿਹਰਬਾਨੀ।